ਇੱਕ ਵੀਰ ਦਾ ਮੈਨੂੰ ਫੋਨ ਆਇਆ ਤੇ ਕਹਿੰਦਾ ਕਿ ਹੁਣ ਤੇ ਅਸੀਂ ਜਦੋਂ ਪਿੰਡ ਹੋਈਦਾ ਸੀ ਤੇ ਰਾਤਾਂ ਨੂੰ ਕਣਕਾਂ ਨੂੰ ਪਾਣੀ ਦੇਈਦਾ ਸੀ। ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਕਿ ਜਿਹੜਾ ਹੁਣ ਜਿਹੜਾ ਪਾਣੀ ਆ, ਲਾਈਟ ਜਿਹੜੀ ਆ ਦਿਨੇ ਆਉਂਦੀ ਆ ਤੇ ਹਰ ਇੱਕ ਕਿਸਾਨ ਸਵੇਰੇ ਪਾਣੀ ਲਾ ਕੇ ਸ਼ਾਮਾਂ ਨੂੰ ਆਪਣੇ ਘਰੇ ਚਲ ਜਾਂਦਾ ਤੇ ਉਹ ਰਾਤ ਨੂੰ ਠੰਡਾਂ ਦੇ ਵਿੱਚ ਉੱਠਣਾ ਨਹੀਂ ਪੈਂਦਾ। ਤੇ ਕਹਿੰਦਾ ਨਾਲ ਹੀ ਵੀਹ ਵੀਹ ਹਜ਼ਾਰ ਰੁਪਈਆ ਉਹਨੇ ਇੱਕ ਕਿੱਲੇ ਦਾ ਮੁਆਵਜ਼ਾ ਪਾਤਾ। ਮੈਂ ਕਿਹਾ ਵੀਰ, ਲਾਈਟ ਵਾਲੀ ਗੱਲ ਤੇਰੀ ਸਹੀ ਆ, ਅਸੀਂ ਧੰਨਵਾਦ ਕਰਦੇ ਆ, ਪਰ ਜਿਹੜੀ ਮੁਆਵਜ਼ੇ ਵਾਲੀ ਗੱਲ ਆ ਨਾ, ਇਹ ਝੂਠ ਆ। ਨਾ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਸੀ ਤੇ ਨਾ ਹੀ ਆ ਦੋ ਹਜ਼ਾਰ ਪੱਚੀ ਦੇ ਵਿੱਚ ਆਇਆ। ਦਸ ਕਿੱਲੇ ਝੋਨੇ ਦੇ ਵਿੱਚ ਮੰਡ ਏਰੀਏ ਦੇ ਵਿੱਚ ਖਰਾਬ ਹੋਏ ਆ ਤੇ ਰੁਪਈਆ ਆਇਆ ਸੀ ਸਾਢੇ ਛੇ ਹਜ਼ਾਰ। ਜਿੱਥੇ ਧੰਨਵਾਦ ਕਰਨਾ ਬਣਦਾ ਧੰਨਵਾਦ ਆ, ਤੇ ਜਿਹੜੀ ਚੀਜ਼ ਗਲਤ ਆ ਉਹ ਝੂਠ ਆ। ਮੇਰੇ ਹਿਸਾਬ ਨਾਲ ਨਹੀਂ ਕਿਸੇ ਦਾ ਵੀ ਵੀਹ ਹਜ਼ਾਰ ਆਇਆ, ਛੇ ਹਜ਼ਾਰ ਤੋਂ ਸੱਤ ਹਜ਼ਾਰ ਆਇਆ ਕਿੱਲੇ ਦਾ, ਉਹ ਵੀ ਸਾਡਾ ਤੇ ਦਸਾਂ ਕਿੱਲਿਆਂ ਦਾ ਸਾਢੇ ਛੇ ਹਜ਼ਾਰ ਰੁਪਈਆ ਆਇਆ ਹੋਇਆ। ਬਾਕੀ ਭਾ ਜਿਨ੍ਹਾਂ ਦੇ ਆਏ ਆ ਉਹ ਧੰਨਵਾਦ ਕਰੋ।